ਸਵਾਗਤ ਹੈ ਦੋਸਤੋ ਫੇਰ ਤੋਂ। ਮੈਪਲੀ 8000, 10000 ਔਰ ਰੋਜਵੈਲ, ਇਹ ਤਿੰਨੇ ਫੀਡਾਂ ਬਾਰੇ ਬਹੁਤ ਸਾਰੇ ਸਵਾਲ ਸੀ ਫਾਰਮਰ ਵੀਰਾਂ ਦੇ, ਤਾਂ ਆਪਾਂ ਅੱਜ ਸਪੈਸ਼ਲੀ ਇਸ ਲਈ ਵੀਡੀਓ ਬਣਾਈ ਆ। ਤਾਂ ਇਹਨਾਂ ਬਾਰੇ ਡਿਟੇਲ ਨਾਲ ਦੱਸਾਂਗੇ, ਮੱਝ ਨੂੰ ਪਾਉਣੀ ਆ, ਗਾਂ ਨੂੰ ਪਾਉਣੀ ਆ, ਕਿੰਨੀ ਕਿੰਨੀ ਪਾਉਣੀ ਆ, ਕਿੰਨੇ ਕਿੰਨੇ ਦੁੱਧ ਤੇ ਪਾਉਣੀ ਆ, ਆਪਾਂ ਇਹ ਸਾਰਾ ਦੱਸਾਂਗੇ ਤਿੰਨੇ ਫੀਡਾਂ ਬਾਰੇ। ਇਹ ਫੀਡਾਂ ਦੇ ਬਾਰੇ ਪਹਿਲਾਂ ਆਪਾਂ ਕਿਸੇ ਵੀਡੀਓ ਵਿੱਚ ਵੀ ਨਹੀਂ ਦੱਸਿਆ, ਡਿਟੇਲ ਨਾਲ ਨਹੀਂ ਦੱਸਿਆ, ਵੈਸੇ ਆਪਾਂ ਪਾਉਣ ਬਾਰੇ ਦੱਸ ਦਿੰਦੇ ਆ ਜਾਂ ਫਾਰਮਰ ਯੂਜ਼ ਕਰ ਰਹੇ ਨੇ ਉਹ ਦੱਸ ਦਿੰਦੇ ਆ। ਤਾਂ ਮੈਂ ਪਹਿਲਾਂ ਇਹ ਗੱਲ ਕਹਿਣੀ ਚਾਹੂੰਗਾ ਵੀ ਜੋ ਮੈਪਲੀ ਦਾ ਕਨਸੈਪਟ ਆ ਉਹ ਫੇਸ ਫੀਡਿੰਗ ਦਾ। ਜਿਸ ਤਰ੍ਹਾਂ ਪਹਿਲੇ 20 ਦਿਨ ਫਰੈਸ਼ ਫੀਡ ਪੈਂਦੀ ਆ, ਉਸ ਤੋਂ ਬਾਅਦ ਅਰਲੀ ਪੈਂਦੀ ਹੈ 3 ਮਹੀਨੇ, ਫਿਰ ਅਗਲੇ 4 ਮਹੀਨੇ ਮਿਡ ਪੈਂਦੀ ਆ, ਫਿਰ ਉਸ ਤੋਂ ਅੱਗੇ ਲੇਟ ਪੈਂਦੀ ਆ। ਜੋ ਇਹ ਫੀਡਾਂ ਤਿਆਰ ਹੋਈਆਂ ਨੇ, ਇਹ ਡਿਮਾਂਡ ਤੇ ਤਿਆਰ ਹੋਈਆਂ ਨੇ। ਬਹੁਤ ਜ਼ਿਆਦਾ ਮਾਰਕੀਟ ਵਿੱਚ ਡਿਮਾਂਡ ਸੀ ਵੀ ਜਿਹੜੇ ਛੋਟੇ ਫਾਰਮਰ ਨੇ ਉਹਨਾਂ ਲਈ ਕੁਛ ਨਾ ਕੁਛ ਕਰੋ, ਤਾਂ ਆਪਾਂ ਉਹਨਾਂ ਲਈ ਵੀ ਇਹ ਫੀਡਾਂ ਲੈ ਕੇ ਆਏ। ਤਾਂ ਹੁਣ ਇਸ ਦੇ ਫੀਲਡ ਵਿੱਚ ਕਮਾਲ ਦੇ ਰਿਜ਼ਲਟ ਦੇਖਣ ਨੂੰ ਮਿਲੇ ਨੇ ਔਰ ਬਹੁਤ ਜ਼ਿਆਦਾ ਡਿਮਾਂਡ ਹੈ, ਤਾਂ ਛੋਟਾ ਫਾਰਮਰ ਵੀ ਆਪਣਾ ਹੁਣ ਬਹੁਤ ਖੁਸ਼ ਹੈ। ਤੇ ਇਸ ਬਾਰੇ ਵੀਡੀਓ ਬਹੁਤ ਮੰਗਦੇ ਸੀ, ਲਗਭਗ ਹਰ ਰੋਜ਼ ਮੈਨੂੰ ਕਾਲ ਰਹਿੰਦੀ ਹੈ ਕੋਈ ਨਾ ਕੋਈ ਵੀ 10,000 ਕਿੰਨੇ ਤੇ ਪਾਉਣੀ ਹੈ ਜੀ, 8000 ਕਿੰਨੇ ਦੁੱਧ ਨੂੰ ਪਾਉਣੀ ਆ ਔਰ ਰੋਜਵੈਲ ਕਿਵੇਂ ਪਾਉਣੀ ਆ। ਆਓ ਆਪਾਂ ਦੱਸਦੇ ਹਾਂ ਤੁਹਾਨੂੰ, ਕਰਦੇ ਹਾਂ ਸ਼ੁਰੂ। ਆਪਾਂ ਇਹ 8000 ਫੀਡ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ। ਮੈਪਲੀ 8000 ਇਹ ਫੀਡ ਆਪਾਂ ਪਾਉਣੀ ਆ ਗਾਂ ਨੂੰ 15 ਲੀਟਰ ਦੀ ਕਪੈਸਿਟੀ ਤੱਕ, ਵੱਧ ਤੋਂ ਵੱਧ 15 ਲੀਟਰ ਦੀ ਕਪੈਸਿਟੀ ਤੱਕ ਆਪਾਂ ਪਾਉਣੀ ਆ ਔਰ ਡੋਜ਼ ਰੱਖਣੀ ਆ 425 ਗ੍ਰਾਮ 1 ਲੀਟਰ ਦੁੱਧ ਦੇ ਅਕੋਰਡਿੰਗ। 1 ਲੀਟਰ ਦੁੱਧ ਮਗਰ 425 ਗ੍ਰਾਮ ਫੀਡ, ਠੀਕ ਹੈ ਜੀ। ਔਰ ਪਾਣੀ ਉਸ ਨੂੰ ਕੋਸ਼ਿਸ਼ ਕਰੋ 24 ਘੰਟੇ ਅਵੇਲੇਬਲ ਕਰੋ ਜਾਂ ਘੱਟੋ ਘੱਟ 4-5 ਵਾਰ ਪਿਆਓ। ਤੂੜੀ ਸਿਰਫ 1.5 ਕਿਲੋ ਦਿਨ ਦੀ ਪਾਉਣੀ ਆ ਔਰ ਸਾਈਲੇਜ ਖੁੱਲਾ ਪਾਓ, ਜਿੰਨਾ ਵੀ ਖਾ ਸਕਦੀ ਹੈ, ਹਰਾ ਚਾਰਾ ਖੁੱਲਾ ਪਾਓ ਉਸ ਨੂੰ, ਠੀਕ ਹੈ ਜੀ। ਹੁਣ ਆਪਾਂ ਗੱਲ ਮੱਝ ਦੀ ਗੱਲ ਕਰਦੇ ਹਾਂ। ਮੱਝ ਨੂੰ ਜੇ ਤੁਸੀਂ ਫੀਡ ਪਾਉਣੀ ਆ 10 ਲੀਟਰ ਦੀ ਕਪੈਸਿਟੀ ਤੱਕ ਮੱਝ ਨੂੰ ਪਾ ਸਕਦੇ ਹੋ ਔਰ ਮੱਝ ਦੀ ਡੋਜ਼ ਤੁਸੀਂ ਰੱਖਣੀ ਆ ਅੱਧਾ ਕਿਲੋ 1 ਕਿਲੋ ਦੁੱਧ ਮਗਰ, ਠੀਕ ਹੈ। ਇਹ ਮੱਝਾਂ ਲਈ ਹੋ ਗਈ। ਇਹ ਸਾਰੀਆਂ ਤਿੰਨੇ ਹੀ ਫੀਡਾਂ ਆਪਾਂ ਮੱਝ ਨੂੰ ਹੀ ਪਾ ਸਕਦੇ ਹਾਂ, ਗਾਂ ਨੂੰ ਵੀ। ਔਰ ਇਹ ਆ ਗਈ ਆਪਣੀ ਮੈਪਲੀ 10,000। 10,000 ਦੇ ਕਮਾਲ ਦੇ ਰਿਜ਼ਲਟ ਨੇ ਔਰ ਕਮਾਲ ਦੀ ਇਸ ਦੀ ਡਿਮਾਂਡ ਆਈ ਆ। ਸਾਡੇ ਵੀ ਜੋ ਸਾਡੀ ਐਕਸਪੈਕਟੇਸ਼ਨ ਸੀ ਉਸ ਤੋਂ, ਜੋ ਉਮੀਦ ਸੀ ਉਸ ਤੋਂ ਕਿਤੇ ਜ਼ਿਆਦਾ ਵੱਧ ਕੇ ਇਸ ਦੀ ਡਿਮਾਂਡ ਆਈ ਆ। ਬਹੁਤ ਹੀ ਕਮਾਲ ਦੇ ਰਿਜ਼ਲਟ ਨੇ, ਬਹੁਤ ਜ਼ਿਆਦਾ ਫਾਰਮਰ ਦੁਬਾਰਾ ਦੁਬਾਰਾ ਡਿਮਾਂਡ ਕਰਦੇ ਨੇ 10,000 ਫੀਡ ਦੀ। 10,000 ਫੀਡ ਤੁਸੀਂ ਗਾਂ ਨੂੰ ਪਾਉਣੀ ਹੈ 20 ਲੀਟਰ ਦੁੱਧ ਦੀ ਕਪੈਸਿਟੀ ਤੱਕ ਔਰ ਮੱਝ ਨੂੰ ਪਾ ਸਕਦੇ ਹੋ ਤੁਸੀਂ 14 ਲੀਟਰ ਦੀ ਕਪੈਸਿਟੀ ਤੱਕ, 13-14 ਲੀਟਰ ਦੀ ਕਪੈਸਿਟੀ ਤੱਕ ਮੱਝ ਨੂੰ ਪਾ ਸਕਦੇ ਹੋ। ਔਰ ਡੋਜ਼ ਰੱਖਣੀ ਆ ਉਹੀ ਮੱਝ ਨੂੰ ਅੱਧਾ ਕਿਲੋ 1 ਕਿਲੋ ਦੁੱਧ ਮਗਰ ਔਰ ਗਾਂ ਨੂੰ 425 ਗ੍ਰਾਮ 1 ਲੀਟਰ ਦੁੱਧ ਮਗਰ। ਔਰ ਸਾਈਲੇਜ ਖੁੱਲਾ ਦੇਣਾ ਜਾਂ ਹਰਾ ਚਾਰਾ ਖੁੱਲਾ ਦੇਣਾ ਜਿੰਨਾ ਵੀ ਉਹ ਖਾਵੇ ਖੁਸ਼ ਹੋ ਕੇ। ਔਰ ਤੂੜੀ 1.5 ਕਿਲੋ ਤੋਂ ਵੱਧ ਨਹੀਂ ਪਾਉਣੀ। ਪਾਣੀ ਦੀ ਅਵੇਲੇਬਿਲਟੀ 24 ਘੰਟੇ ਚਾਹੀਦੀ ਇੱਥੇ, ਕਿਉਂ ਜੇ 20 ਲੀਟਰ ਦੁੱਧ ਦੇਣਾ ਤਾਂ ਉਹ ਪਸ਼ੂ ਨੇ 100 ਲੀਟਰ ਪਾਣੀ ਪੀਣਾ ਦੁੱਧ ਲਈ ਔਰ 20 ਲੀਟਰ ਉਸਨੇ ਆਪਣੇ ਸਰੀਰ ਲਈ ਪਾਣੀ ਪੀਣਾ ਉਸ ਗਾਂ ਨੇ, ਤਾਂ 120 ਲੀਟਰ ਜੇ ਪਾਣੀ ਆਪਾਂ ਕਹੀਏ ਵੀ ਦੋ ਟਾਈਮ ਪਿਆ ਕੇ ਜਾਂ ਤਿੰਨ ਟਾਈਮ ਪਿਆ ਕੇ ਨਹੀਂ ਪੂਰਾ ਹੁੰਦਾ, ਤਾਂ 24 ਘੰਟੇ ਪਾਣੀ ਅਵੇਲੇਬਲ ਰੱਖੋ। ਤਾਂ ਇਹ ਆਪਣੀ 10,000 ਦਾ ਆ ਗਿਆ ਜੀ। ਔਰ ਇਹ ਆਪਣੀ ਆ ਗਈ ਰੋਜਵੈਲ ਫੀਡ। ਰੋਜਵੈਲ ਫੀਡ ਆ ਜੋ ਇਹ ਆਪਾਂ ਗਾਂ ਨੂੰ ਪਾਉਣੀ ਆ 25 ਲੀਟਰ ਦੀ ਕਪੈਸਿਟੀ ਤੱਕ, 25 ਲੀਟਰ ਦੁੱਧ ਹੈ ਔਰ ਮੱਝ ਨੂੰ ਆਪਾਂ ਪਾ ਸਕਦੇ ਹਾਂ 16-17 ਲੀਟਰ ਦੀ ਕਪੈਸਿਟੀ ਤੱਕ।
ਤਿੰਨੇ ਫੀਡਾਂ ਵਿੱਚ ਕਿਸੇ ਤਰ੍ਹਾਂ ਦਾ ਕੋਈ ਤੁਸੀਂ ਪਾਊਡਰ ਨਹੀਂ ਪਾਉਣਾ ਨਾਲ, ਕੋਈ ਮਿਨਰਲ ਮਿਕਸਚਰ, ਕੋਈ ਈਸਟ ਐਂਜ਼ਾਈਮ, ਕੋਈ ਟੌਕਸਿਨ ਬਾਈਂਡਰ, ਕੋਈ ਬਾਈਪਾਸ ਫੈਟ, ਕਿਸੇ ਤਰ੍ਹਾਂ ਦਾ ਕੋਈ ਲਿਕੁਇਡ ਕੈਲਸ਼ੀਅਮ, ਕੋਈ ਲਿਵਰ ਟੌਨਿਕ, ਕੁਛ ਨਹੀਂ ਦੇਣ ਦੀ ਲੋੜ। ਜਿੱਥੇ ਵੀ ਇਹ ਫੀਡ ਪੈ ਰਹੀ ਆ, ਉਹ ਫਾਰਮਰ ਤੁਹਾਨੂੰ ਦੱਸ ਸਕਦੇ ਨੇ। ਬੜੀਆਂ ਮੈਂ ਵੀਡੀਓ ਪਾਈਆਂ ਨੇ, ਅੱਗੇ ਵੀ ਪਾਉਂਦੇ ਰਹਾਂਗੇ ਵੀ ਕਿਸੇ ਤਰ੍ਹਾਂ ਦਾ ਕੋਈ ਪ੍ਰੀਮਿਕਸ, ਕੋਈ ਬਾਈਪਾਸ ਫੈਟ ਬਿਲਕੁਲ ਨਹੀਂ ਦੇਣੀ। ਕਦੇ ਵੀ ਤੁਹਾਡੀ ਗਾਂ ਸਰੀਰ ਨਹੀਂ ਤੋੜੂਗੀ, ਪਰ ਤੁਸੀਂ ਦੁੱਧ ਦੇ ਅਕੋਰਡਿੰਗ ਉਸ ਦੀ ਡੋਜ਼ ਪੂਰੀ ਰੱਖੋ। 425 ਗ੍ਰਾਮ 1 ਲੀਟਰ ਦੁੱਧ ਮਗਰ ਗਾਂ ਨੂੰ ਔਰ ਮੱਝ ਨੂੰ 1 ਲੀਟਰ ਦੁੱਧ ਮਗਰ ਅੱਧਾ ਕਿਲੋ ਫੀਡ, 500 ਗ੍ਰਾਮ। ਔਰ ਜੋ ਇਹਨਾਂ ਦੀ ਰੇਟ ਵਾਈਜ਼ ਵੀ ਆਪਾਂ ਗੱਲ ਕਰ ਲੈਂਦੇ ਆ, ਰੇਟ ਬਹੁਤ ਸਾਰੇ ਵੀਰ ਪੁੱਛਦੇ ਨੇ। ਅੱਜ ਦੀ ਮੈਂ ਗੱਲ ਕਰੂੰਗਾ, ਅੱਜ ਤਰੀਕ ਹੈ 3 ਤਰੀਕ ਹੈ 12ਵਾਂ ਮਹੀਨਾ 2024। ਅੱਜ ਦਾ ਰੇਟ ਮੈਂ ਤੁਹਾਨੂੰ ਦੱਸਾਂ 8000 ਦਾ, ਮੈਂ ਕਿਸੇ ਕੰਪਨੀ ਨਾਲ ਕੰਪੈਰੀਜ਼ਨ ਨਹੀਂ ਕਰ ਰਿਹਾ, ਬਿਲਕੁਲ ਜੈਨੂਇਨ ਰੇਟ ਨੇ ਇਹ। ਦੇਖੋ, ਮੈਂ ਕਿਹਾ ਨਾ ਵੀ ਡਿਮਾਂਡ ਤੇ ਤਿਆਰ ਹੋਈ ਆ ਇਹ, ਛੋਟੇ ਫਾਰਮਰ ਲਈ ਫੀਡਾਂ ਤਿਆਰ ਕਰੀਆਂ ਨੇ, ਬਿਲਕੁਲ ਜੈਨੂਇਨ ਰੇਟ ਨੇ ਇਹਨਾਂ ਦੇ। 8000 ਫੀਡ ਦਾ ਰੇਟ ਆ ਸਿਰਫ 1480 ਰੁਪਏ ਬੈਗ ਪੈਲਟ ਪਕੌੜੀ ਵਿੱਚ। 10,000 ਮੈਪਲੀ 10,000 ਦਾ ਰੇਟ ਹੈ 1580 ਰੁਪਏ ਪੈਲਟ। ਇਹ ਫੀਡ ਤੁਹਾਨੂੰ ਮੈਸ ਵਿੱਚ ਵੀ ਮਿਲੂਗੀ, ਮੈਸ ਮਤਲਬ ਚੂਰੀ ਫੀਡ ਹੁੰਦੀ ਹੈ ਜੋ, ਉਸ ਦਾ ਰੇਟ ਆ ਸਿਰਫ 1550 ਰੁਪਿਆ। ਫਾਰਮੂਲੇਸ਼ਨ ਸੇਮ ਹੈ, ਪਰ ਉਹ 1550 ਪੈਲਟ ਕਰਕੇ 30 ਰੁਪਏ ਬੈਗ ਦੇ ਘਟ ਜਾਂਦੇ ਆ। ਔਰ ਰੋਜ਼ਵੈਲ ਦਾ ਰੇਟ ਹੈ 1730 ਰੁਪਏ ਪੈਲਟ। ਇਹ ਤੁਸੀਂ 25 ਲੀਟਰ ਤੱਕ ਵੀ ਗਾਂ ਨੂੰ ਪਾ ਸਕਦੇ ਹੋ। ਮੈਨੂੰ ਨਹੀਂ ਲੱਗਦਾ ਵੀ ਮਾਰਕੀਟ ਵਿੱਚ ਕੋਈ ਇਸ ਤਰ੍ਹਾਂ ਦੀ ਫੀਡ ਹੋਰ ਆਉਂਦੀ ਹੈ ਵੀ ਜੋ ਕਿਸੇ ਤਰ੍ਹਾਂ ਦਾ ਕੋਈ ਪ੍ਰੀਮਿਕਸ ਪਾਊਡਰ ਨਾ ਪਾਉਂਦੀ ਹੋਵੇ ਔਰ ਇੰਨੇ ਦੁੱਧ ਤੱਕ ਆਹ ਰੇਟ ਵਿੱਚ ਇਹ ਫੀਡਾਂ ਤੁਹਾਨੂੰ ਮੰਨ ਕੇ ਚੱਲੋ ਵੀ ਫਾਰਮਰ ਦੀਆਂ, ਪਸ਼ੂ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਦੀ ਹੋਵੇ ਇਹ ਦੁੱਧ ਦੇ ਅਕੋਰਡਿੰਗ, ਜਿਹੜੇ ਆਪਾਂ ਦੁੱਧ ਦੱਸਿਆ ਤੁਹਾਨੂੰ। ਤਾਂ ਇਹ ਆਪਣੀ ਸਪੈਸ਼ਲ ਫੀਡ ਬਾਰੇ ਵੀਡੀਓ ਸੀ। ਹੋਰ ਵੀ ਆਪਾਂ ਇਸ ਤਰ੍ਹਾਂ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ, ਆਪਣਾ ਰਿਜ਼ਲਟ ਵੀ ਦਿਖਾਵਾਂਗੇ ਇਹਨਾਂ ਫੀਡਾਂ ਦੇ ਜਿੱਥੇ ਪੈ ਰਹੀਆਂ ਉਹ ਵੀ ਦੱਸਾਂਗੇ। ਇਹ ਤੁਸੀਂ ਦੇਖ ਸਕਦੇ ਹੋ 8000 ਰੁਪਏ ਹੈ, ਇਸ ਤਰ੍ਹਾਂ ਦੇ ਇਹਨਾਂ ਦੀ ਪੈਕਿੰਗ ਹੈ। ਇਹ 10,000 ਮੈਸ ਵਿੱਚ ਪਈ ਹੈ ਔਰ ਇਹ ਰੋਜ਼ਵੈਲ ਹੈ। ਤਾਂ ਵੀਡੀਓ ਵਿੱਚ ਜੁੜੇ ਰਹਿਣ ਲਈ ਸਭ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਕਿਸ ਤਰ੍ਹਾਂ ਲੱਗੀ ਕਮੈਂਟ ਕਰਕੇ ਦੱਸ ਸਕਦੇ ਹੋ। ਕੋਈ ਸਵਾਲ ਹੈ ਛੋਟਾ ਤੁਹਾਡਾ, ਉਹ ਵੀ ਕਮੈਂਟ ਵਿੱਚ ਕਰ ਸਕਦੇ ਹੋ, ਆਪਾਂ ਉੱਥੇ ਹੀ ਜਵਾਬ ਦੇਵਾਂਗੇ। ਹੋਰ ਵੀ ਫਾਰਮਰ ਵੀ ਦੇਖ ਲੈਂਦੇ ਨੇ ਵੀ ਜੇ ਕੋਈ ਛੋਟਾ ਸਵਾਲ ਆ ਤੁਸੀਂ ਕਮੈਂਟ ਵਿੱਚ, ਪਰ ਜੇ ਕੋਈ ਲੰਬਾ ਸਵਾਲ ਆ, ਲੰਬੀ ਗੱਲ ਕਰਨੀ ਆ, ਤਾਂ ਪਲੀਜ਼ ਤੁਸੀਂ ਮੈਨੂੰ WhatsApp audio ਛੱਡ ਸਕਦੇ ਹੋ ਮੈਸੇਜ, ਕਿਉਂਕਿ ਕਈ ਵਾਰੀ ਕਾਲ ਐਕਸੈਪਟ ਨਹੀਂ ਹੁੰਦੀ ਜਾਂ ਟਾਈਮ ਘੱਟ ਹੁੰਦਾ, ਪੂਰੀ ਗੱਲ ਨਹੀਂ ਹੋ ਪਾਉਂਦੀ। ਤਾਂ ਮੇਰਾ ਨੰਬਰ ਹੈ ਜੀ 98721 87537। ਤਾਂ ਤੁਸੀਂ WhatsApp message ਕਰ ਸਕਦੇ ਹੋ ਮੈਨੂੰ, ਆਡੀਓ ਛੱਡ ਦਿਓ ਜੇ ਕੋਈ ਲੰਬੀ ਗੱਲ ਕਰਨੀ ਹੈ, ਕੋਈ ਵੱਡਾ ਸਵਾਲ ਆ ਤੁਹਾਡਾ। ਔਰ ਤੁਸੀਂ ਇਹ ਫੀਡਾਂ ਆਪਣੇ ਪਸ਼ੂਆਂ ਨੂੰ ਜੋ ਛੋਟਾ ਫਾਰਮਰ ਵੀਰ ਹੈ ਉਹ ਪਾ ਸਕਦਾ, ਉਹਨਾਂ ਲਈ ਬੜੇ ਫਾਇਦੇਮੰਦ ਰਹਿਣਗੀਆਂ। ਆਮ ਮਾਰਕੀਟ ਵਿੱਚ ਜਿਹੜੀ ਤੁਸੀਂ ਫੀਡ ਲੈਂਦੇ ਹੋ, ਕਿਸੇ ਵੀ ਤਰ੍ਹਾਂ ਦੀ, ਕਿਸੇ ਵੀ ਕੰਪਨੀ ਦੀ ਲੈਂਦੇ ਹੋ, ਉਹਦੇ ਨਾਲ ਤੁਹਾਨੂੰ ਬਹੁਤ ਸਾਰੇ ਪਾਊਡਰ ਪਾਉਣੇ ਪੈਂਦੇ ਨੇ, ਬਾਈਪਾਸ ਫੈਟਾਂ ਵਗੈਰਾ ਐਕਸਟਰਾ ਦੇਣੀਆਂ ਪੈਂਦੀਆਂ ਨੇ, ਜਾਂ ਫਿਰ ਕਿਸੇ ਪਸ਼ੂ ਨੂੰ ਇਨਟੇਕ 'ਚ ਪ੍ਰੋਬਲਮ ਆਉਂਦੀ, ਓਨਾ ਖਾ ਨਹੀਂ ਸਕਦੀ। ਇਹ ਜਿੰਨੀ ਫੀਡ ਆਪਣੀ ਖਾਊਗਾ ਪਸ਼ੂ, ਪਚਾਊਗਾ ਵੀ ਉਨੀ, ਕਿਸੇ ਤਰ੍ਹਾਂ ਦੀ ਮੋਕ ਦੀ ਸਮੱਸਿਆ ਨਹੀਂ ਆਊਗੀ, ਕਿਉਂਕਿ ਟੌਕਸਿਨ ਬਾਈਂਡਰ, ਈਸਟ ਐਂਜ਼ਾਈਮ ਉਹ ਚੀਜ਼ਾਂ ਵਿੱਚ ਨੇ, ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਇਹਦੇ ਵਿੱਚ। ਔਰ ਇਹ ਫੀਡਾਂ ਵੀ ਆਪਣਾ ਜੋ ਆਉਂਦੀਆਂ ਨੇ, ਇਹ ਅਫਲਾਟੌਕਸਿਨ ਕੰਟਰੋਲ ਫੀਡਾਂ ਨੇ। ਮਤਲਬ ਜਿਹੜੀ ਆਪਾਂ ਦੁੱਧ ਚੁੱਲੀ ਦਾ ਰੌਲਾ ਪਾਉਂਦੀਆਂ ਕੰਪਨੀਆਂ, ਇਹ ਫੀਡਾਂ ਵਿੱਚ ਵੀ ਆਪਣੀ ਅਫਲਾਟੌਕਸਿਨ ਕੰਟਰੋਲ ਕਰੀ ਹੋਈ ਆ। ਕਿਸੇ ਫੀਡ 'ਚ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਤੁਹਾਨੂੰ ਆਊਗੀ। 19 ppb ਤੋਂ ਥੱਲੇ ਤੁਹਾਨੂੰ ਇਸ ਦੀ ਅਫਲਾਟੌਕਸਿਨ ਮਿਲੂਗੀ। ਪਿੱਛੇ ਜੇ ਅਸੀਂ 10,000 ਦੇਖਿਆ, ਹੁਣ 2-3 ਦਿਨ ਪਹਿਲਾਂ ਜਿਹੜੀ 10,000 ਦਾ ਬੈਚ ਨਿਕਲਿਆ, ਉਸ ਵਿੱਚ ਸਿਰਫ ਹੀ 6.9 ppb ਅਫਲਾਟੌਕਸਿਨ ਦੀ ਉਸ ਦੀ ਰਿਪੋਰਟ ਸੀ, ਜੋ ਆਪਣਾ ਪਿਛਲਾ ਬੈਚ ਗਿਆ ਹੁਣ। ਠੀਕ ਹੈ ਜੀ, ਵੀਡੀਓ ਵਿੱਚ ਜੁੜੇ ਰਹਿਣ ਲਈ ਧੰਨਵਾਦ। ਕਿਸੇ ਵੀਰ ਦਾ ਸਵਾਲ ਆ, ਤੁਸੀਂ ਕਮੈਂਟ ਬਾਕਸ ਕਰ ਸਕਦੇ ਹੋ ਜਾਂ ਮੈਨੂੰ WhatsApp ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।